ਮੂਰਖ ਲੋਕਾਂ ਦੀਆਂ ਨਿਸ਼ਾਨੀਆਂ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ ਇੱਕ, ਮਿਹਨਤ ਘੱਟ ਅਤੇ ਗੱਲਾਂ ਜ਼ਿਆਦਾ ਕਰਨ ਵਾਲਾ। ਨੰਬਰ ਦੋ, ਆਪਣੇ ਮੂੰਹੋਂ ਆਪਣੀ ਹੀ ਪ੍ਰਸ਼ੰਸਾ ਕਰਨ ਵਾਲਾ। ਨੰਬਰ ਤਿੰਨ, ਬਿਨਾਂ ਮੰਗੇ ਸਲਾਹ ਦੇਣ ਵਾਲਾ ਅਤੇ ਦੂਸਰਿਆਂ ਦੇ ਕੰਮ ਵਿੱਚ ਟੰਗ ਅੜਾਉਣ ਵਾਲਾ। ਨੰਬਰ ਚਾਰ, ਹਮੇਸ਼ਾ ਹੀ ਹੰਕਾਰ ਵਿੱਚ ਰਹਿਣ ਵਾਲਾ। ਨੰਬਰ ਪੰਜ, ਖੁਦ ਨੂੰ ਸਿਆਣਾ ਅਤੇ ਦੂਸਰਿਆਂ ਨੂੰ ਮੂਰਖ ਸਮਝਣ ਵਾਲਾ। ਨੰਬਰ ਛੇ, ਹਰ ਗੱਲ ਵਿੱਚ ਨੁਕਸ ਕੱਢਣ ਵਾਲਾ। ਨੰਬਰ ਸੱਤ, ਆਪਣੇ ਤੋਂ ਛੋਟਿਆਂ ਦੀ ਕਦਰ ਨਾ ਕਰਨ ਵਾਲਾ। ਨੰਬਰ ਅੱਠ, ਹਮੇਸ਼ਾ ਦੂਸਰਿਆਂ ਦਾ ਬੁਰਾ ਸੋਚਣ ਵਾਲਾ। ਨੰਬਰ ਨੌ, ਹਮੇਸ਼ਾ ਹੀ ਆਪਣੇ ਮਤਲਬ ਦੀ ਗੱਲ ਕਰਨ ਵਾਲਾ, ਦੂਸਰਿਆਂ ਦਾ ਫਾਇਦਾ ਨੁਕਸਾਨ ਨਾ ਸੋਚਣ ਵਾਲਾ। ਧੰਨਵਾਦ।